ਰਾਸ਼ਨ ਵੱਲੇ ਇੰਨੀ ਬੇਇੱਜ਼ਤੀ, ਮੈਂ ਸਮਝਦਾ ਵੀ ਇਹਦੋਂ ਵੱਡੀ ਜਿਹੜੀ ਆ ਉਹ ਸ਼ਰਮ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਸਾਡੇ ਪਿੰਡ 'ਚ ਪਤਾ ਨਹੀਂ ਇਹ ਮੰਤਰੀ ਸਾਹਿਬ ਲੱਖਾਂ ਦਾ ਸਮਾਨ ਘਲਾਉਂਦੇ ਨੇ, ਕਰੋੜਾਂ ਦਾ ਘਲਾਉਂਦੇ ਨੇ, ਸਾਡੇ ਕੋਲ ਦਸਾਂ ਰੁਪਈਆਂ ਦਾ ਪਹੁੰਚਣਾ, ਸਾਰਾ ਪਿੰਡ ਖਾ ਜਾਂਦਾ।
ਇੱਕ ਵੀ ਨਾ ਇਹਦੇ ਵਿੱਚੋਂ ਇਹ ਕਹਿ ਦੇਣ ਵੀ ਆ ਬੰਨੋ ਇਧਰਲੇ ਬੰਨੇ ਆ ਤੇ ਅਸੀਂ ਜ਼ਿੰਮੇਵਾਰ
ਦੱਸ ਬਾਪੂ ਹੁਣ, ਦੱਸ।
ਜਿਹੜੇ ਉਹ ਬੰਨੇ, ਜਿਹੜਾ ਉਸ ਬੰਨੇ ਬੰਨੋਂ ਪਾਰ ਵੰਡਿਆ ਜੋ, ਉਹ ਕੀ ਕਰਨ ਵੰਡਿਆ? ਉਹ ਬੰਦੇ ਜੇ ਦੱਸੀਏ ਤਾਂ ਬੜੀ ਨਮੋਸ਼ੀ, ਹੱਥ ਸੁਣੋ ਨਾ।
ਜਵਾਬ ਲੈ ਲਈ, ਜਵਾਬ ਲੈ ਲਈ।
ਕਿੰਨੂੰ ਕਿੰਨੇ ਵੰਡਿਆ?
ਲਓ ਆਪਾਂ ਰਿਐਲਿਟੀ ਚੈੱਕ ਕਰਦੇ ਹਾਂ ਜੀ।
ਆ ਆ ਆ ਕਰੋ, ਨਿਰਮਲ ਸਿੰਘ ਸਨ ਆਫ ਹਰਦੀਪ ਸਿੰਘ।
ਹਾਂ, ਨਿਰਮਲ ਸਿੰਘ ਪੁੱਤਰ ਹਰਦੀਪ ਸਿੰਘ ਸਭਰਾ।
ਭਰਾ। ਸੁੱਖਾ ਸਿੰਘ।
ਠੀਕ ਹੈ ਬਾਪੂ, ਤੇਰਾ ਨਾਂ ਹੈਗਾ ਵਿੱਚ।
ਪੁੱਛੋ, ਸੁੱਖਾ ਸਿੰਘ ਇਹਦਾ ਭਰਾ ਵਾ।
ਹਾਂ।
ਕਰਮ ਸਿੰਘ ਇਹਦਾ ਭਰਾ ਵਾ, ਭਰਾ ਵਾ।
ਜੀ।
ਠੀਕ ਹੈ, ਹੈਗਾ ਸਨ ਆਫ ਹਰਦੀਪ ਸਿੰਘ ਸਭਰਾ।
ਬਿਲਕੁਲ।
ਸਾਰਿਆਂ ਦਾ ਕੱਲੇ ਕੱਲੇ ਦਾ ਨਾਂ ਲਿਖ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਨ ਆਉਂਦਾ ਸਾਰਿਆਂ ਨੂੰ ਦੇਣ ਦੇ।
ਹਾਂ। ਹਾਂ। ਹਾਂ।
ਜਦੋਂ ਮਤਲਬ ਕੋਈ ਸਮਾਨ ਵੰਡਿਆ ਜਾ ਰਿਹਾ, ਜੇ ਕੋਈ ਆ ਕੇ ਉੱਥੇ ਹੱਥ ਕਰ ਲੈਂਦਾ ਮੈਨੂੰ ਤੋੜਾ ਦਿੱਤਾ ਜਾਵੇ, ਤੇ ਕਿਸੇ ਨੂੰ ਮਨਾ ਵੀ ਨਹੀਂ ਕਰ ਸਕਦੇ।
ਹਾਂ। ਹਾਂ।
ਇੱਥੇ ਆਫਤ ਦੇ ਵਿੱਚ ਕੀ ਕਹੀਏ?
ਮਨਾ ਵੀ ਨਹੀਂ ਕਰ ਇਹ ਵੀ ਲੰਗਰ ਆ, ਇਹ ਵੀ ਲੰਗਰ ਇਹ ਵੀ ਲੰਗਰ।
ਇਹ ਲੰਗਰ ਆ। ਕਿਸੇ ਨੂੰ ਉਹਨੂੰ ਵਾਪਸ ਕਰ, ਹੁਣ ਆਪਾਂ ਪ੍ਰਸ਼ਾਦਾ ਵਰਤਾ ਰਹੇ ਆ, ਜੇ ਕੋਈ ਐਂ ਕਰਕੇ ਹੱਥ ਕਰ ਲੈਂਦਾ ਵੀ ਉਹ ਉਹ- ਉਹਨੂੰ ਕੀ ਕਹਾਂਗੇ, ਤੈਨੂੰ ਫੁਲਕਾ ਨਹੀਂ ਦੇਣਾ।
ਹਾਂ।
ਬਾਈ ਤੈਨੂੰ ਮੈਂ ਦੱਸਦਾ, ਸਿੱਧੀ ਤੇ ਗੱਲ ਹੀ ਝੂਠ ਨਹੀਂ ਮਾਰਦੇ ਯਾਰ। ਅਸੀਂ ਉਹਨੇ ਮੋਗੇ ਤੋਂ ਬਾਈ, ਅਸੀਂ ਪਿਛਲੀ ਵਾਰ ਆਏ ਸੀ, ਚਾਰ ਪੰਜ ਟਰਾਲੇ ਚਾਰ ਦੇ ਲੈ ਗਏ ਗੱਠਾਂ ਵਾਲੇ।
ਹਾਂ।
ਜਿੱਦਾਂ ਲੋਕ ਪੰਜ ਸੱਤ ਪਸ਼ੂ ਦਿਖਾ ਕੇ ਨਾ ਕਹਿੰਦੇ ਬਾਈ ਸਾਡੇ ਉਧਰ ਘਰ ਡੁੱਬ ਗਏ ਆ, ਐਂ ਹੋ ਗਿਆ, ਇੰਨਾ ਨੁਕਸਾਨ ਹੋ ਗਿਆ, ਕੋਈ ਤਾਂ ਟਰਾਲੀ ਭਰ ਕੇ ਲਗਿਆ ਵਾ, ਕੋਈ ਆਟੋ ਤੇ ਲੈ ਗਿਆ, ਯਾਨੀ ਕਿ ਵੀ ਸਾਨੂੰ ਬੰਨ ਦੇ ਨੇੜੇ ਤੋਂ ਆਉਣ ਹੀ ਨਹੀਂ ਦਿੱਤਾ ਗਾ।
ਹਾਂ। ਹਾਂ। ਅੱਛਾ।
ਪਿਛਲੀ ਵਾਰ ਸਾਡੇ ਨਾਲ ਇਹ ਹੋਈ ਆ।
ਮਤਲਬ ਨਜਾਇਜ਼ ਹੋ ਰਹੀ ਹੈ।
ਹੋ ਰਹੀ ਆ ਬਾਈ ਜੀ, ਅਸੀਂ ਆਪ ਖੁਦ ਕਹਿੰਦੇ ਆ।
ਇੱਕ ਬੰਦਾ ਤਾਂ ਮੂਹਰੇ ਕਹੀ ਜਾਂਦਾ ਵੀ ਰਾਹ ਹੀ ਬੰਦ ਆ, ਵੀ ਗਾਂਹ ਗਾਂਹ ਟਰਾਲਾ ਨਹੀਂ ਜਾਂਦਾ।
ਰਾਹ ਹੀ
ਫਿਰ ਉਹ ਬੰਦਾ ਸਾਨੂੰ ਲੈ ਕੇ ਇੱਥੇ ਭਾ ਕੇ ਇੱਥੋਂ ਤਾਈਂ ਛੱਡ ਕੇ ਗਿਆ, ਨਾਲੇ ਰਾਹ ਦਿਖਾ ਕੇ ਲੈ ਗਿਆ।
ਇਹ ਬਹੁਤ ਹੀ ਸ਼ਰਮਨਾਕ ਤਸਵੀਰਾਂ ਨੇ ਤੇ ਸ਼ਰਮਨਾਕ ਗੱਲਾਂ ਨੇ, ਖਾਸ ਕਰਕੇ ਮਾਝੇ ਵਾਲਿਆਂ ਦਾ।
ਅਸੀਂ ਤਾਂ ਇਹ ਅਪੀਲ ਕਰ ਸਕਦੇ ਆ ਵੀ ਜਿਹੜੇ ਬੰਦੇ ਇਸ ਟਾਈਮ ਆ ਦਰਿਆ 'ਚ ਨਾ ਡੁੱਬੇ ਹੋਏ ਆ, ਜਿਨ੍ਹਾਂ ਕੋਲੇ ਕੋਈ ਮੁਸੀਬਤ ਆ ਹੁਣ ਉਹਨਾਂ ਦੇ ਪਹੁੰਚੀ ਹੋਈ ਆ, ਉਹਨਾਂ ਤੱਕ ਪਹੁੰਚ ਲੈਣ ਦੋ। ਤੁਸੀਂ ਤਾਂ ਪਹਿਲਾਂ ਹੀ ਰੱਜੇ ਆ। ਪਿਛਲੀ ਵਾਰ ਇਹ ਵੀ ਹੋ ਸਕਦਾ ਜੀ, ਜਿਹੜਾ ਚਾਰ ਲੋਕਾਂ ਨੇ ਦਿੱਤਾ ਨਾ ਰਾਸ਼ਨ ਦਿੱਤਾ, ਹੋ ਸਕਦਾ ਲੋਕਾਂ ਨੇ ਵੇਚਿਆ ਵੀ ਹੋਵੇ।
ਓਹੋ ਹੋ।
ਵੇਚਿਆ ਵਾ।
ਸੌ ਪਰਸੈਂਟ ਹੀ ਗਾਰੰਟੀ ਦਿੰਦੇ, ਵੇਚਿਆ ਵੀ ਹੋਊਗਾ।
ਯਾਰ, ਇਹ ਸਾਡੇ ਪੰਜਾਬ ਦੀ ਤਸਵੀਰ ਤਾਂ ਨਹੀਂ ਸੀ ਵੀ ਅਸੀਂ ਇਧਰੋਂ ਲੈ ਕੇ ਦਾਨ ਲੈ ਕੇ ਤਾਂ ਅਗਲੇ ਬੰਨੇ ਵੇਚ ਦਈਏ।
ਹੋ ਸਕਦਾ ਬਈ ਇਹ ਤਾਂ ਸਾਡੇ ਪਿੰਡਾਂ 'ਚ ਆ ਜੇ ਨਾ, ਸਾਡੇ ਪਿੰਡ ਦੇ ਹਜੇ ਵੀ ਇੱਕ ਦੂਜੇ ਦੀ ਬਾਂਹ ਫੜ ਲੈਂਦੇ, ਯਾਰ ਉਹ ਗਰੀਬ ਨੂੰ ਮਿਲਿਆ ਨਹੀਂਗਾ ਦੇ ਦੇਣ। ਪਰ ਇੱਧਰ ਅਸੀਂ ਦੇਖ ਲਿਆ ਵੀ ਇੱਧਰਲੇ ਲੋਕ ਆਪ ਦਾ ਆਪ ਹੀ ਢਿੱਡ ਪਾਲਦੇ, ਦੂਜੇ ਨੂੰ ਕਿਸੇ ਨੂੰ ਨਹੀਂ ਦਿੰਦੇ ਕੁਛ।
ਇਹ ਮਾਝੇ ਵਾਲੇ ਕਰ ਰਹੇ ਆ।
ਅਸੀਂ ਆਪ ਖੁਦ ਬਈ ਚਾਰ ਟਰਾਲੇ ਪੰਜ ਲਾ ਕੇ ਗਏ, ਹਜੇ ਵੀ ਸਾਡੇ ਕੋਲ ਵੀਡੀਓ ਫੋਨ 'ਚ ਪਈਆਂ, ਜੇ ਝੂਠ ਆ ਤਾਂ ਅਸੀਂ ਦਿਖਾਉਣ ਨੂੰ ਤਿਆਰ।
ਬੰਨ ਦੇ ਉੱਪਰ ਖੜੇ ਆ ਜੀ। ਬੰਨ ਦੇ ਉੱਪਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਲੋਕਾਂ ਨੇ ਆਪਣਾ ਮਾਲ ਡੰਗਰ ਜਿਹੜਾ ਬੰਨ ਤੇ ਲਿਆ ਕੇ ਬਿਠਾ ਦਿੱਤਾ। ਮੁਸ਼ਕਲ ਦੇ ਵਿੱਚ ਨੇ ਲੋਕ ਕਾਫੀ। ਬਾਪੂ ਜੀ ਹੈਪਰ ਲੱਗ ਰਹੇ ਨੇ, ਗੁੱਸੇ 'ਚ ਲੱਗ ਰਹੇ ਨੇ। ਮਾੜਾ ਜਿਹਾ ਸਾਈਡ ਤੇ। ਬਾਪੂ ਜੀ, ਕੀ ਗੱਲ? ਪਹਿਲੇ ਆਪਣਾ ਨਾਮ ਦੱਸ ਦਿਓ।
ਨਰਮ ਸਿੰਘ ਸਭਰਾ, ਸਟੀਲ ਪੱਟੀ, ਜ਼ਿਲ੍ਹਾ ਸਾਡਾ Tarn Taran.
ਚੇਚਾ ਤੁਹਾਡੇ ਕੋਲ ਲਾਲਜੀਤ ਸਿੰਘ ਭੁੱਲਰ ਜੀ ਆਏ ਨੇ, ਤੁਸੀਂ ਫੇਰ ਵੀ ਉਹਨਾਂ ਦੇ ਨਾਲ ਐ ਗੁੱਸੇ ਦੇ ਵਿੱਚ ਗੱਲ ਕਰ ਰਹੇ ਹੋ।
ਹਾਂਜੀ, ਆਏ ਜੀ।
ਕੀ ਗੱਲ, ਤੁਹਾਡੀਆਂ ਮੁਸ਼ਕਲਾਂ ਹੱਲ ਨਹੀਂ ਹੋ ਰਹੀਆਂ?
ਸਾਡੀਆਂ ਮੁਸ਼ਕਲਾਂ ਬਿਲਕੁਲ ਕੋਈ ਹੱਲ ਨਹੀਂ ਵੀਰ ਜੀ ਹੋਈ। ਸਾਨੂੰ ਭੁੱਲਰ ਸਾਹਿਬ ਨੇ ਚਾਰ ਕਿੱਲੇ ਇੱਕ ਤੋੜਾ ਮਿਲਿਆ ਸੀ, ਬੰਨੋਂ ਪਾਰ ਕੋਈ ਭੀੜ ਨਹੀਂ ਪਈ, ਤਿੰਨ ਤਿੰਨ ਤੋੜੇ ਲੋਕ ਚੁੱਕ ਕੇ ਲੈ ਗਏ ਆ। ਜੇ ਸਾਨੂੰ ਕੋਈ ਭੁੱਲਰ ਸਾਹਿਬ ਆਣ ਕੇ ਸੁਣੇ, ਅਸੀਂ ਭੁੱਲਰ ਸਾਹਿਬ ਦੇ ਗਲ ਕਿਉਂ ਪਈਏ? ਐ ਕਰੋ ਵੀ ਸਾਡਾ ਮੰਤਰੀ ਚੁਣਿਆ ਵਾ, ਅਸੀਂ ਉਹਨੂੰ ਵੋਟਾਂ ਪਾਈਆਂ ਵੀ ਬਦਲਾਅ ਲਿਆਂਦਾ, ਇਸ ਕਰਕੇ ਵੀ ਸਾਡਾ ਕੁਝ ਸੁਣੂਗਾ। ਚਲੋ ਮਾਲਕ ਨੇ ਸਾਡੀ ਸੁਣ ਲਈ, ਬਦਲਾਅ ਸਾਡਾ ਹੋ ਗਿਆ। ਜਿਹੜੇ ਸਾਡੇ ਸਭਰਾਵਾਂ ਦੀ ਪੰਚਾਇਤ ਆ, ਅਸੀਂ ਉਹਦੇ ਬਾਰੇ ਬਲਸਦਾ ਬੋਲਦੇ ਜ਼ਰੂਰ ਆ, ਪਰ ਚਾਰ ਆਉਂਦਾ ਇੱਕ
ਪੰਚਾਇਤ ਨਾਲ ਵੀ ਮੈਂ ਕਹੂੰਗਾ, ਪੰਚਾਇਤ ਨਾਲ ਵੀ ਕਿਉਂ? ਪੰਚਾਇਤ ਤੇ ਅ, ਪਿੰਡ ਦੀ ਮਾਂ ਹੁੰਦੀ ਆ, ਪੰਚਾਇਤ ਤੋਂ ਬਿਨਾਂ ਤੇ ਕੋਈ ਕੰਮ ਚੱਲਦਾ ਹੀ ਨਹੀਂ।
ਮਾਂ ਦੀ ਆ। ਜੇ ਇਹਨਾਂ ਇਹਨਾਂ ਪੰਚਾਇਤ ਨੂੰ ਇਹਨਾਂ ਘੱਲਣਾ, ਇਹਨਾਂ ਸਿੱਧਾ ਸਾਡੇ ਕੋਲ ਨਹੀਂ ਆਉਣਾ, ਪੰਚਾਇਤ ਨੇ ਆਉਣਾ। ਪੰਚਾਇਤ ਸਾਹਮਣੇ ਨਾਲ ਬਰਕਰਾਰ ਰੱਖਦੀ ਆ, ਕਿਹੜੀ ਗੱਲੋਂ ਰੱਖਦੇ ਆ?
ਤੁਹਾਡੇ ਨਾਲ ਕਿਉਂ ਬਰਖਲਾਫ, ਮੈਂ ਉਹੀ ਸਵਾਲ ਕਰ ਰਿਹਾ।
ਹਾਂ, ਉਹ ਕਿਹੜੀ ਗੱਲ ਬਰਕਰਾਰ, ਸਾਨੂੰ ਦੱਸਣ ਆਣ ਕੇ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ ਜਾਂ ਤੁਸੀਂ ਸਾਨੂੰ ਕੁਛ ਕੀਤਾ ਜਾਂ ਤਾਂ ਅਸੀਂ ਗਾਲਾਂ ਕੱਢੀਆਂ, ਸਾਡੇ ਮੂੰਹ ਤੇ ਗੱਲ ਕਰਨ।
ਹਾਂ।
ਅਸੀਂ ਤਾਰ ਸਿੰਘ ਦੇ ਘਰ ਗਏ ਸਾਂ ਵੰਡ ਲੈਣ, ਸਾਨੂੰ ਠੋਕ ਕੇ ਨੇ ਜਵਾਬ ਦਿੱਤਾ, ਤੁਹਾਡਾ ਕੀ ਵਿਗੜਿਆ? ਅਸੀਂ ਆ ਵੀ ਸਾਨੂੰ ਸੁਣਿਆ ਗਿਆ ਤੇ ਮੈਂ ਨਹੀਂ ਹੁੰਦਾ।
ਤਾਰ ਸਿੰਘ ਕੌਣ ਹੈ?
ਸਰਪੰਚ।
ਸਰਪੰਚ ਸਾਹਿਬ, ਅੱਛਾ।
ਮੈਂ ਕਿਹਾ ਮੈਂ ਨਹੀਂ ਹੁੰਦਾ, ਧੱਕੇ ਨਾਲ ਮੈਨੂੰ ਉਹ ਬੰਦੇ ਨੇ ਘੱਲਿਆ ਵੀ ਜਾਓ, ਤੁਹਾਨੂੰ ਜੇ ਸ਼ੈਂ ਕੋ ਤੋੜਾ ਤੋੜਾ ਮਿਲ ਜਾਵੇ। ਸਾਨੂੰ ਆ ਤੁਹਾਡਾ ਨਹੀਂ ਕੁਛ ਨਿਸ਼ਕਾਨ ਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਰੱਖੇ, ਸਾਡਾ ਨਿਸ਼ਕਾਨ ਨਾ ਹੋਵੇ, ਅਸੀਂ ਵੰਡ ਬਿਲਕੁਲ ਨਹੀਂ ਮੰਗਦੇ। ਜਿਹੜੀ ਗੱਲ ਕਰਕੇ ਮੈਂ ਆਇਆ, ਜਿਹਦੇ ਵਿੱਚ ਸਾਡੇ ਕੋਈ ਗਲਤੀ ਆ ਤੇ ਵੀਰ ਤਾਂ ਦੱਸ ਸਕਦੇ ਜੋ।
ਤੁਹਾਡਾ ਸਮਾਨ ਕਿੱਥੇ ਆ, ਘਰ ਕਿੱਥੇ ਤੁਹਾਡਾ? ਪਾਣੀ ਦੇ ਵਿੱਚ ਆ ਜਾਂ ਕਿ? ਹਾਂ,
ਬੰਨੋ ਅਗਾਲੇ ਬੰਨੋ ਚੱਲ ਜਨੋ ਤੇ ਸਾਡਾ ਐਣਾ ਥਾਂ ਪਾਣੀ ਨਾ ਕਿਉਂ ਐਣਾ।
ਸਾਰਾ ਕੁਝ ਡੁੱਬ ਗਿਆ। ਅੱਛਾ।
ਘਰ ਦੇ ਸਾਡੇ ਐਣਾ ਪਾਣੀ, ਚਾਰ ਮਰਲੇ ਮੇਰਾ ਘਰ ਆ, ਸੱਤ ਮਰਲੇ ਮੇਰੇ ਦੋ ਭਰਾਵਾਂ ਦਾ ਘਰ ਆ। ਜਿਹੜਾ ਸਾਡੇ ਘਰ 'ਚ ਪਾਣੀ ਨਹੀਂ ਵੜਿਆ, ਮੀਂਹ ਦੇ ਖੁਰਾਂ ਨੂੰ ਪਾਣੀ ਲੱਗਾ ਪਿਆ ਵਾ। ਅਸੀਂ ਮਾਲ ਕਿਉਂ ਨਹੀਂ ਕੱਢਦੇ?
ਪੈਲੀ ਕਿੰਨੀ ਤੁਹਾਡੀ ਉੱਧਰ?
ਸਾਡੇ ਕੋਲ ਦੋ ਦੋ ਕਿੱਲੇ ਪੈਲੀ ਆ।
ਤਾਂ ਸਾਰੀ ਡੁੱਬ ਗਈ ਹੈ?
ਸਾਰੇ ਡੁੱਬੀ, ਝੋਨੇ ਸਭ ਡੁੱਬੇ ਆ।
ਉਸ ਤੋਂ ਇਲਾਵਾ ਹੋਰ ਕਿਤੇ ਕੁਝ ਨਹੀਂ ਹੈਗਾ?
ਕਿਤੇ ਕਿਤੇ ਸਾਡੇ ਪਾਸੇ ਮਰਲਾ, ਸਾਡਾ ਪਿੰਡ ਥਾਂ ਮਰਲਾ ਵੀ ਨਹੀਂਗਾ।
ਹਾਂ।
ਅਸੀਂ ਉਹਨਾਂ ਨੇ ਵੀ ਕਿਹੜੇ ਘਰ ਮਾਲ ਖੜ ਕੇ ਬੰਨੀ ਦੱਸਦਾ, ਸਾਡੇ ਬਾਰਾਂ ਬਾਰਾਂ ਡੰਗਰ ਆ, ਸਾਨੂੰ ਸੰਭਾਲਣਗੇ ਤਾਂ ਸਾਡਾ ਮਾਲ ਸੰਭਾਲਣਗੇ। ਹੁਣ ਉਹ ਤੇ ਹਰ ਇੱਕ ਦਾ ਘਰ ਦੋ ਦੋ ਚਾਰ ਚਾਰ ਮਰਲੇ ਘਰ ਚ ਪਿੰਡ ਚ ਆ।
ਬਿਲਕੁਲ।
ਉਹ ਆਪਦਾ ਮਸਾ ਗੁਜ਼ਾਰਾ ਕਰਦਾ। ਅਸੀਂ ਕਿਹਦੇ ਘਰ ਬੰਨੀਏ? ਅਸੀਂ ਕਿਸੇ ਦੇ ਘਰ ਬੰਨ ਕੇ ਕੀ ਸਾਨੂੰ ਰੋਟੀ ਖੋਹ ਸਾਡੇ ਮਾਲ ਨੂੰ ਪੱਠੇ ਪਾਊ ਜੇ ਅਸੀਂ ਗਲੀ 'ਚ ਮਾਲ ਬੰਨਾਂਗੇ।
ਜੀ। ਹੁਣ ਕਿੱਥੇ ਬੱਧਾ ਹੈ?
ਸਾਡਾ ਘਰੇ ਬੱਧਾ ਜਾ ਉਹ ਸਾਰਾ ਘਰੇ।
ਕਿੰਨਾ ਮਾਲ ਹੈ ਤੁਹਾਡੇ ਕੋਲ?
ਮੇਰੇ ਕੋਲ ਬਾਰਾਂ ਡੰਗਰ, ਸਾਡੇ ਮੇਰੇ ਭਰਾ ਕੋਲ ਵੀਹ ਡੰਗਰ ਬੱਧੇ ਆ।
ਅੱਛਾ, ਉਹਨਾਂ ਨੂੰ ਕੀ ਹੁਣ ਉਹਨਾਂ ਨੂੰ ਚਾਰਾ ਨਹੀਂ ਮਿਲਿਆ, ਕੀ ਨਹੀਂ ਮਿਲਿਆ?
ਐ ਬਹੁਤ ਸਾਡੇ
ਸਭ ਕੁਝ ਮਿਲ ਰਿਹਾ ਨਾ?
ਸਾਨੂੰ ਸਾਨੂੰ ਪੁੱਤ ਕਿਸੇ ਨੇ ਸਾਨੂੰ ਵੰਡ ਨਹੀਂ ਦਿੱਤਾ, ਕਿਸੇ ਨੂੰ ਚਾਰ ਨਹੀਂ ਦਿੱਤਾ।
ਆ ਮੰਤਰੀ ਸਾਹਿਬ ਤੁਹਾਡੇ ਕੋਲ ਖੜੇ ਆ, ਗੁਆਂਢ ਖੜੇ, ਉਹ ਕਹਿ ਰਹੇ ਵੀ ਅਸੀਂ ਸਭ ਕੁਝ ਦੇ ਰਹੇ।
ਹਾਂ, ਅਸੀਂ ਤੋੜਾ ਕੇ ਉਹਨਾਂ ਦੇ ਗਏ, ਤੈਨੂੰ ਪਹਿਲੋਂ ਕਿਹਾ ਵੀ ਇੱਕ ਤੋੜਾ ਸਾਨੂੰ ਜ਼ਰੂਰ ਦੇ ਗਏ ਮੰਤਰੀ ਸਾਹਿਬ। ਅਸੀਂ ਮੰਤਰੀ ਸਾਹਿਬ ਦੇ ਕਿਉਂ ਮਾੜੀ ਬਰਖਲਾਫ ਬੋਲਣ ਡਿਆ?
ਅੱਛਾ, ਇੱਕ ਇੱਕ ਤੋੜਾ ਮਿਲਿਆ।
ਸਾਨੂੰ ਇੱਕ ਤੋੜਾ ਜ਼ਰੂਰ ਦੇ ਗਏ।
ਹਾਂ
ਕਿਉਂ ਆਖੀਏ ਸਾਨੂੰ ਨਹੀਂ ਦਿੱਤਾ? ਇੱਕ ਤੋੜਾ ਸਾਨੂੰ ਜ਼ਰੂਰ ਦੇ ਗਏ ਆ।
ਹਾਂ।
ਸਾਨੂੰ ਜਿਹੜੀ ਪਿੰਡ ਦੀ ਪੰਚਾਇਤ ਸਾਨੂੰ ਉਹ ਖਰਾਬ ਕਰਦੀ। ਮੈਂ ਮੂੰਹ ਤੇ ਜੇ ਪਿੰਡੋਂ ਚਾਰ ਆਉਂਦਾ ਪਿੰਡ ਵੰਡ, ਫਿਰ ਸਾਡੀ ਤਰਪਾਲਾਂ ਸਾਡੇ ਘਰ ਜਾ ਕੇ ਵੇਖ ਲਓ ਕੱਲ੍ਹ ਦੀ ਸਾਨੂੰ ਕਹਿੰਦੇ ਵੀ ਤਰਪਾਲਾਂ ਆਉਂਦੀਆਂ।
ਨਹੀਂ, ਤੁ- ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਅ, ਨਜਾਇਜ਼ ਵੰਡਿਆ ਜਾ ਰਿਹਾ, ਵੀ ਜਿਹਨਾਂ ਨੂੰ ਲੋੜ ਨਹੀਂ ਉਹ ਲੈ ਕੇ ਰਹੇ ਚਾਰ।
ਹਾਂ, ਜਿਹੜੇ ਬੇਲੋੜੇ ਉਹ ਬੰਦੇ ਵੰਡ ਲੈ ਜਾਂਦੇ ਆ, ਜਿਹਨੂੰ ਲੋੜ ਉਹਨੂੰ ਨਹੀਂ ਪੁੱਤ ਦਿੰਦਾ ਕੋਈ ਵੀ।
ਹੂੰ ਹੂੰ
ਜਿਹੜਾ ਜਿਹੜਾ ਬੰਦਾ ਡੁੱਬਾ ਉਹਨੂੰ ਅੱਗ ਲੱਗਣੀ ਆ ਕਿ ਨਹੀਂ ਲੱਗਣੀ?
ਜੀ ਜੀ ਜੀ, ਬਿਲਕੁਲ ਬਿਲਕੁਲ।
ਅੱਗ ਉਹਦੇ ਲੱਗਦੀ ਆ ਜਿਹੜਾ ਸੁੱਕੇ ਥਾਂ ਬੈਠਾ ਨਾ।
ਹਾਂ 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 ਹਾਂ
ਇੱਥੇ ਦੋ ਬੰਦੇ ਆਉਂਦੇ ਆ, ਸਾਰਾ ਦਿਨ ਬਹਿ ਰਹਿੰਦੇ ਆ, ਜਦੋਂ ਚ- ਵੰਡ ਆਉਂਦਾ ਨਾ ਰੱਖ ਕੇ ਮੋਟਰਾਂ ਛਾਂ ਤੇ ਐਂ ਉਤਰ ਜਾਂਦੇ ਆ।
ਜੀ।
ਦੱਸੋ ਉਹਨਾਂ ਦਾ ਕੀ ਵਿਗੜਿਆ?
ਅੱਛਾ, ਮਤਲਬ ਨਜਾਇਜ਼ ਲੋਕ ਲੈ ਰਹੇ ਆ।
ਨਜਾਇਜ਼ ਫਾਇਦਾ ਉਠਾਉਂਦੇ। ਅਸੀਂ ਇਹ ਆਨੇ ਆ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਇਹਦੀ ਸਾਡੇ ਬੈਂਕਾਂ ਦੀ ਲਿਖਤ ਬਣਾ ਲਓ।
ਹਾਂ, ਇਹ- ਇਹਦੀ ਇਹਦੀ ਇਹ ਹਾਂ।
ਸਾਡੀਆਂ ਸਰਵ ਇੱਥੇ ਨਾ ਪਿੰਡ ਸਭਰਾ ਦੀਆਂ ਬਾਰਾਂ ਜਾਂ ਦਸ ਬਾਰਾਂ ਬੈਂਕਾਂ ਸਭਰਾ ਦੀਆਂ ਸਾਰੀਆਂ ਪਿੰਡ ਦੀਆਂ। ਸਾਡੇ ਪਿੰਡ 'ਚ ਪਤਾ ਨਹੀਂ ਇਹ ਮੰਤਰੀ ਸਾਹਿਬ ਲੱਖਾਂ ਦਾ ਸਮਾਨ ਘਲਾਉਂਦੇ ਨੇ, ਕਰੋੜਾਂ ਦਾ ਘਲਾਉਂਦੇ ਨੇ। ਸਾਡੇ ਕੋਲ ਦਸਾਂ ਰੁਪਈਆਂ ਦਾ ਪਹੁੰਚਣਾ, ਸਾਰਾ ਪਿੰਡ ਖਾ ਜਾਂਦਾ।
ਹੂੰ ਬਾਈ ਜੀ, ਕਿੰਨੀ ਕੁ ਸੱਚਾਈ ਇਹਨਾਂ ਦੀ ਗੱਲ 'ਚ?
ਮੰਤਰੀ ਸਾਹਿਬ ਸਾਡਾ ਘਰ ਜਾਣੀ ਲਿਖ ਕੇ ਖੜੋ।
ਖੜ ਜਾਓ ਹੁਣ, ਖੜ ਜਾਓ, ਇੱਧਰ ਐਨੂੰ ਮੂੰਹ ਕਰੋ। ਕਿੰਨੀ ਕੁ ਸੱਚਾਈ ਇਹਨਾਂ ਦੀ ਗੱਲ 'ਚ?
ਹਾਂਜੀ, ਇਹਨਾਂ ਦੀ ਸੱਚਾਈ ਸਾਰੀ ਹੈ, ਜੋ ਇਹਨਾਂ ਗੱਲਬਾਤ ਬੋਲੀ ਆ, ਸਭ ਕੁਛ ਇਹੋ ਕੁ ਹੋਣ ਡਿਆ, ਜੋ ਕਹਿੰਦਾ ਸਭ ਇਹੋ ਕੁ ਹੋਣ ਡਿਆ।
ਤਾਂ ਤਾਂ ਹੀ ਗੁੱਸੇ 'ਚ ਬੋਲ ਰਹੇ ਸੀ ਉਹ। ਹੂੰ
ਇੱਥੇ ਬੰਦੇ ਬਹਿੰਦੇ ਆ, ਚਾਰ ਜਾਂਦੇ ਆ, ਉਹ ਇਹਨਾਂ ਮੁੜ ਕੇ ਜਾਂਦੇ ਆ, ਸਾਰਾ ਬਾਈਕਾਂ ਨੂੰ ਚਾ ਵੰਡਿਆ ਰਾਸ਼ਨ।
ਹੂੰ ਹੂੰ
ਆਹ ਬਾਈਕਾਂ ਦੱਸੋ ਕਿਹੜੀ ਡੁੱਬੀ ਹੈ ਜਿੱਦਣ ਇਹ ਵੰਡਦੇ ਗਏ?
ਹੂੰ
ਕੋਈ ਬੈਗ ਨਹੀਂ ਡੁੱਬੀ। ਸਾਡੀਆਂ ਬਾਈਕਾਂ ਵੇਖ ਲਓ, ਸਾਰੀਆਂ ਡੁੱਬੀਆਂ। ਇਹ ਕਹਿੰਦੇ ਇਹਨਾਂ ਦਾ ਨਿਸ਼ਕਾਨ ਕੋਈ ਨਹੀਂ, ਪੰਚਾਇਤ ਵੀ ਕਹਿੰਦੀ।
ਹੂੰ
ਤੇ ਹੁਣ ਮੇਰੇ ਨਾਲ ਚੱਲ ਜੋ, ਚਾਰ ਚਾਰ ਫੁੱਟ ਪਾਣੀ ਆ, ਸਾਡਾ ਮਾਲ ਡੰਗਰ ਇੱਧਰ ਵੱਜਾ।
ਹੂੰ
ਬਜ਼ੁਰਗ ਸਾਡੇ ਨੇ ਲੱਤਾਂ ਕੱਟੀਆਂ ਸੀ, ਨਾ ਮੇਰੇ ਕੋਲ ਸਮਾਨ ਨਿਕਲਿਆ, ਨਾ ਕੋਈ ਦਾਣਾ ਨਿਕਲਿਆ।
ਹੂੰ
ਤੇ ਪੰਚਾਇਤ ਇੱਧਰ ਕੀ ਕਰਨ ਨੂੰ ਵੰਡਦੀ ਹੈ?
ਹੂੰ
ਨਜਾਇਜ਼ ਕਿਉਂ ਕੰਮ ਕਰਦੀ ਆ?
ਤੂੜੀ ਸਾਡੀ ਰੁੜ ਕੇ ਅੱਜ ਤੂੜੀ ਲਵਾਈ ਆ, ਖੜਿਆ ਮਾਰਾ ਤੂੜੀ ਉੱਡ ਗਈ, ਅਸੀਂ ਲੋਕ ਖੜੇ ਰਹੇ
ਇੱਕ ਕਹਾਣੀ ਵੰਡ ਕਰਦੀ, ਉਹ ਆਪਦੇ ਥਾਂ ਸੱਚਾ ਬੋਲਦਾ,
ਹੂੰ
ਐ ਸ਼ੈਂਦ
ਕਾ ਬਸ ਸੱਚ ਬੋਲਦਾ,
ਬਿਲਕੁਲ ਸੱਚ ਬੋਲ ਰਿਹਾ ਉਹ। ਹਾਂ।
ਇਹ ਗਾਂ ਕੋਈ ਫੜੋ, ਗਾਂ ਫੜੋ ਗੁਰੂ,
ਇਹੋ ਕੁ ਹੁੰਦਾ।
ਹੂੰ
ਅਸੀਂ ਦੋਵੇਂ ਖਲੋਤੇ ਆ, ਗੁੱਸਾ ਲੱਗਦਾ ਜਿਹਨੂੰ, ਅਸੀਂ ਮੂੰਹ ਤੇ
ਗਾਂ ਫੜੋ, ਗਾਂ ਅੱਜ ਅਸੀਂ
ਕੀ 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 ਕਾਰਨ ਲੱਗਦਾ ਤੁਹਾਨੂੰ ਕਿ?
ਗੱਲ ਕਰਦੇ। ਕੀ ਕਾਰਨ ਸਾਨੂੰ ਪਤਾ ਨਹੀਂ ਇਹਨਾਂ ਦਾ ਕਾਰਨ ਕੀ। ਅਸੀਂ ਵੋਟਾਂ ਹੀ ਪਾਈਆਂ, ਇਹ ਕਾਰਨ ਦਾ ਇਹਨਾਂ ਪੰਚਾਇਤ ਨੂੰ ਪਤਾ ਹੋਊਗਾ ਕੀ ਕਾਰਨ ਕੀ ਨਹੀਂ।
ਹੂੰ ਹੂੰ
ਇਹਦੇ ਕਾਰਨ ਸਾਨੂੰ ਵੀ ਕਿਸੇ ਨੂੰ ਨਹੀਂ ਦਿੰਦੇ।
ਚਲੋ, ਕੁਝ ਹੋਰ ਲੋਕਾਂ ਦੀ ਰਾਏ ਮੈਂ ਜਾਣਨੀ ਚਾਹੁੰਦਾ। ਬਾਈ ਜੀ, ਕੀ ਲੱਗਦਾ ਵੀ ਇਹ ਬਾਈ ਜੀ ਜੋ ਕਹਿ ਰਹੇ ਨੇ ਸੱਚ ਨੇ?
ਭਾਈ, ਇਹਨਾਂ ਨੂੰ ਪਤਾ ਹੋਈਦਾ ਹੈ ਬੰਨੇ ਵਾ।
ਅੱਛਾ, ਤੁਸੀਂ ਇੱਧਰਲੇ ਪਾਸੇ ਹੋ।
ਇਹ ਇਧਰੋਂ ਗਾੜੀਆਂ ਪਿੰਡ ਰਹਿੰਦੇ ਨੇ,
ਸੋ ਹੋਰ ਇੱਥੇ ਕੌਣ ਵੀਰ ਆ? ਬੋਲੋ ਬਾਪੂ ਜੀ।
ਆ ਇਹਨੂੰ ਪੁੱਛ ਲੈ ਲੱਗ।
ਇਹ ਬਾਪੂ ਜੀ, ਵੀਰ ਜੀ ਸੱਚ ਕਹਿ ਰਹੇ ਆ?
ਸੱਚ ਕਹਿ ਰਿਹਾ ਸਾਹਿਬ ਜੀ, ਮੇਰੇ ਤੋਂ ਵੱਡਾ ਭਰਾ ਮੇਰਾ, ਅਸੀਂ ਤਿੰਨ ਭਰਾ ਵਾਂ ਜੀ।
ਹਾਂ। ਅੱਛਾ। ਅੱਛਾ।
ਅਸੀਂ ਸ- ਸਾਡੇ ਬਾਈਕਾਂ ਸਾਡੀਆਂ ਚਾਰ ਪੰਜ ਸਾਡੀਆਂ ਉੱਥੇ ਲੱਗ ਲੱਗ ਹੀ, ਸਾਡੇ ਕੋਲ ਇੱਕ ਸਿਰਫ ਇੱਕ ਤੋੜਾ ਵੰਡਦਾ ਤੇ ਚਾਰ ਚਾਰ ਤੋੜੇ ਚਾਰ ਦੇ ਦੇ ਗਏ, ਤੇ ਸਾਡੇ ਕੋਲ ਕਿਸੇ ਨੇ ਪਹੁੰਚਿਆ ਨਹੀਂ।
ਹੂੰ ਹੂੰ ਹੂੰ
ਸਾਨੂੰ ਆਦੇ ਪਾਣੀ ਨੇ ਸਾਰਾ ਮਾਲ ਡੰਗਰ ਅਸੀਂ ਸਾਡੇ ਸਰ ਥੋੜ੍ਹਾ ਥਾਂ ਨਾ ਘਰ ਘਰ ਵਾਲਾ ਉੱਚਾ, ਸਿਰਫ ਅਸੀਂ ਮਾਲ ਡੰਗਰ ਉੱਥੇ ਲੈ ਕੇ ਬੈਠੇ ਹਾਂ।
ਧਿਆਨ ਰੱਖੋ ਤੇਰਾ ਜੀ। ਹਾਂ ਹਾਂ
ਤੇ ਜੇ ਫੁੱਟ ਦੋ ਪਾਣੀ ਹੋਰ ਆ ਜੇ ਤੇ ਸਾਡਾ ਕੋਈ ਨਹੀਂ ਵਾਲੀ ਬਸ, ਨਾ ਸਾਡੇ ਕੋਲ ਸੰਦ ਲੰਘਣ ਨੂੰ, ਨਾ ਟੱਪਣ ਨੂੰ, ਨਾ ਕੋਈ ਸਾਡੇ ਕੋਲ ਬੇੜੀ, ਨਾ ਕੋਈ ਚੱਪਾ, ਕੁਛ ਹੈ ਨਹੀਂ।
ਹੂੰ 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 ਮੰਤਰੀ ਸਾਹਿਬ ਕੀ ਲੈ ਕੇ ਆਏ ਹੁਣ?
ਹਾਂਜੀ,
ਮੰਤਰੀ ਸਾਹਿਬ ਹੁਣ ਕੀ ਕੀ ਲੈ ਕੇ ਆਏ ਤੁਹਾਡੇ ਕੋਲ?
ਸਾਨੂੰ ਨਹੀਂ ਪਤਾ ਜੀ ਕੋਈ।
ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਆਪਣੀ ਮੁਸ਼ਕਲ ਵੀ ਸਾਨੂੰ ਆਹ ਮੁਸ਼ਕਲ ਆ?
ਨਹੀਂ, ਸਾਈਂ ਨਹੀਂ ਦੱਸਿਆ ਜੀ।
ਤੁਹਾਡੀ ਗੱਲ ਵੀ ਨਹੀਂ ਕਰਨ ਦਿੰਦਾ ਕੋਈ ਤੁਹਾਨੂੰ?
ਹਾਂ, ਨਹੀਂ ਅਸੀਂ ਨਹੀਂ, ਸਾਨੂੰ ਸਾਨੂੰ ਤਾਂ ਪੰਚਾਇਤ ਮੈਂਬਰ ਹੀ ਸਾਡੇ ਆਖਣ ਤੇ ਫੇਰ ਹੀ ਆ, ਮੰਤਰੀ ਸਾਹਿਬ ਸਿੱਧਾ ਸਾਡੇ ਕੋਲ ਕੀ ਕਹਿ ਕਹਿ ਸਕਦੇ।
ਆਓ ਮੈਂ ਤੁਹਾਡੀ ਗੱਲ ਕਰਾਉਣਾ। ਤੁਸੀਂ ਮੰਤਰੀ ਤੁਹਾਡਾ ਸਿੱਧੀ ਗੱਲ ਨਹੀਂ ਕਰਦਾ? ਜੇ ਹੁਣ ਕਰਵਾ ਦਈਏ ਤੇ ਮੰਨੋ ਬਾਬਿਆਂ ਨੂੰ?
ਨਹੀਂ, ਅਸੀਂ ਕੀਤੀ ਨਹੀਂ। ਨਹੀਂ ਆਏ- ਨਹੀਂ ਅਸੀਂ ਭਾਈ ਜਾਂਦੇ ਨਹੀਂ, ਅਸੀਂ ਜਾਂਦੇ।
ਜੇ ਹੁਣ ਮੰਤਰੀ ਸਾਹਿਬ ਨਾਲ ਗੱਲ ਕਰਾ ਦਈਏ ਖੁਸ਼ ਹੋ ਜਾਓਗੇ?
ਹਾਂਜੀ ਹਾਂਜੀ। ਨਹੀਂ, ਕੋਈ ਨਹੀਂ, ਮੰਤਰੀ ਸਾਹਿਬ ਨਾਲ ਤੁਸੀਂ ਉਹ ਗੱਲ ਕਰ ਰਹੇ ਤੇ ਮੰਤਰੀ ਸਾਹਿਬ ਨਾਲ ਇੱਕ ਕਰ ਲਈ ਤੁਸੀਂ। ਚਲੋ ਜਦੋਂ ਬੰਦੇ ਉਹਨਾਂ ਦੇ ਤੇ
ਹਾਂ, ਅਸੀਂ ਤਾਂ ਜਨਤਾ ਦੇ ਨੁਮਾਇੰਦੇ ਆ, ਸਰਕਾਰ ਨੂੰ ਸਵਾਲ ਕਰਾਂਗੇ। ਮੈਂ ਇਹ ਗੱਲ ਕਹਿ ਰਿਹਾ ਸੀਗਾ, ਉਹ ਉਹ ਉਹਨਾਂ ਦੇ ਸੁਣਨ 'ਚ ਫਰਕ ਪੈ ਗਿਆ ਜੀ। ਤੁਹਾਨੂੰ ਕੀ ਲੱਗਦਾ?
ਨਹੀਂ, ਸਾਨੂੰ ਕੁਝ ਨਹੀਂ ਲੱਗਦਾ, ਸਾਨੂੰ ਕੀ ਲੱਗਣਾ ਭਾਈ।
ਹਾਂ, ਨਹੀਂ ਤੁਹਾਨੂੰ ਲੱਗਦਾ ਵੀ ਤੁਹਾਡੀ ਗੱਲ ਸਹੀ ਖਬਰ ਨਹੀਂ ਤੋਂ ਲੋਕਾਂ ਤੱਕ ਪਹੁੰਚ ਰਹੀ?
ਨਹੀਂ ਪਹੁੰਚਦੀ।
ਆਓ ਆਪਾਂ ਉਹਨਾਂ ਨਾਲ, ਵੀਰਾਂ ਨਾਲ। ਕੀ ਤੁਹਾਨੂੰ ਬਾਈ ਜੀ ਕਿਉਂ ਲੱਗਿਆ ਵੀ ਅਸੀਂ ਸਰਕਾਰ ਦੇ ਬੰਦੇ? ਦੱਸੋ ਕੀ ਮੁਸ਼ਕਲਾਂ ਨੇ ਤੁਹਾਨੂੰ, ਦੱਸੋ।
ਮੁਸ਼ਕਲਾਂ ਸੁਣੋ, ਬਾਬੇ ਨੇ ਦੱਸਿਆ ਹੀ ਆ।
ਉਹ ਆਪਾਂ ਸਾਰੇ ਸਵਾਲ ਹੁਣੇ ਮੰਤਰੀ ਸਾਹਿਬ ਨੂੰ ਕਰਾਂਗੇ। ਤੁਸੀਂ ਦੱਸੋ ਜੇ ਤੁਹਾਨੂੰ ਕੋਈ ਮੁਸ਼ਕਲ ਹੈ, ਜੇ ਤੁਹਾਨੂੰ ਕੋਈ ਲੱਗਦਾ ਵੀ ਆਹ ਸਵਾਲ ਮੰਤਰੀ ਸਾਹਿਬ ਨੂੰ ਕਰੋ, ਮੈਂ ਹੁਣੇ ਕਰ ਲੈਣਾ।
ਇਹਦਾ ਸੇਵਾ ਸੇਵਾ ਵਾਲੀ ਆ ਅਸੀਂ ਤਾਂ, ਇਹਦਾ ਜਿਹੜੇ ਇਹਨਾਂ ਦੇ ਹੱਡ ਬੀਤੀਆਂ ਸੁਣੋ ਨਾ।
ਹਾਂ, ਮੈਂ ਉਹਨਾਂ ਦੀਆਂ ਸੁਣ ਰਿਹਾ ਹਾਂ।
ਹਾਂ,
ਉਹ ਮੈਂ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਸਰਕਾਰ ਨੂੰ ਸਵਾਲ ਕਰਾਂਗੇ ਤੁਹਾਡੇ, ਤੁਹਾਨੂੰ ਲੱਗਿਆ ਵੀ ਅਸੀਂ ਸਰਕਾਰ ਦੇ ਬੰਦੇ, ਇਹ ਗੱਲ ਕਰ ਨਹੀਂ, ਮੈਂ ਇਹ ਗੱਲ ਕੀਤੀ ਵੀ ਜਨਤਾ ਦੇ ਬੰਦੇ ਅਸੀਂ, ਅਸੀਂ ਜਨਤਾ ਦੀ ਗੱਲ ਸੁਣਨਾ ਹੈ।
ਨਹੀਂ ਬਾਈ, ਤੂੰ ਆਪਦੇ ਮੂੰਹੋਂ ਕਹਿੰਦਾ ਵਾ। ਨਹੀਂ ਨਹੀਂ ਬਾਈ, ਚੱਲ ਬੰਦ ਰੱਖੀ ਮਾੜਾ ਕੁ।
ਹਾਂ,
ਉਹ ਮੂਹਰੋਂ ਕਈ ਵਾਰੀ ਜਵਾਨ ਫਿਸਲ ਜਾਂਦੀ ਆ, ਭਲਾ ਦੀ ਤੁਸੀਂ ਵੈਸੇ ਹੀ ਹੋ, ਉਹ ਜਵਾਨ ਫਿਸਲ ਗਈ ਕਹਿਣ ਦਾ ਮਤਲਬ।
ਦੇਖੋ ਆ ਆ ਆ ਮਾਈਕ ਜਿਹੜਾ ਨਾ ਛੇ ਇੰਚੀ ਦਾ ਵਾ, ਜਦੋਂ ਇਹਦੇ ਸਾਹਮਣੇ ਕੋਈ ਬੋਲਦਾ ਨਾ ਤੇ ਵੱਡੇ ਵੱਡੇ ਦੀਆਂ ਲੱਤਾਂ ਕੰਬ ਜਾਂਦੀਆਂ ਹੈਨਾ।
ਹਾਂ ਹਾਂ, ਉਹਦਾ ਚੱਲ ਹਾਂ।
ਤੇ ਚਲੋ ਅਸੀਂ ਆਪਣੀ ਗੱਲ ਲੋਕਾਂ ਕੋਲੋਂ ਸੁਣ ਲਈ ਆ, ਹੁਣ ਮੰਤਰੀ ਸਾਹਿਬ ਤੋਂ ਸਵਾਲ ਕਰਾਂਗੇ। ਜੇ ਤੁਹਾਡਾ ਕੋਈ ਸਵਾਲ ਹੈਗਾ ਤਾਂ ਦੱਸ ਦਿਓ।
Thank you. ਨਹੀਂ, ਇਹੀ ਅਸੀਂ ਤਾਂ ਕਹਿੰਦੇ ਆ ਵੱਧ ਚੜ ਕੇ ਸੇਵਾ ਕਰੋ ਹਨਾ, ਭਰਾਵਾਂ ਦੇ ਭੀੜ ਪਈ ਆ, ਨਾਲ ਖੜੋ।
ਹਾਂ, ਹੱਲ ਹੱਲ ਹੈਗਾ ਕੋਈ? ਪਾਣੀ ਦਾ ਹੱਲ ਹੈਗਾ ਕੋਈ?
ਪਾਣੀ ਦਾ ਤਾਂ ਹੱਲ ਕੋਈ ਨਹੀਂ, ਐਵੇਂ ਕਹਿ ਦਈਏ।
ਨਹੀਂ ਨਹੀਂ, ਜਿਸ ਤਰ੍ਹਾਂ ਹੁਣ ਤੇਈ ਚ ਵੀ ਆਇਆ, ਹੁਣ ਫੇਰ ਆ ਗਿਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਫੇਰ। ਇਹ ਮੈਂ ਕਹਿ ਰਿਹਾ ਵੀ ਪੱਕਾ ਹੱਲ ਹੈਗਾ
ਜੇ ਕੋਈ ਦਸ ਸਾਲ ਲੰਘ ਜਾਂਦੇ, ਬੰਦਾ ਚੱਲ ਮਾੜਾ ਮੋੜ ਪੈਰਾਂ ਤੇ ਖੜਾ ਹੋ ਜਾਂਦਾ। ਹੁਣ ਇੱਕ ਸਾਲ ਹੋਇਆ ਮਾਰ ਪਈ ਨੂੰ ਤੇ ਮਗਰ ਹੁਣ ਫੇਰ ਪੈ ਗਈ, ਔਖਾ ਹੋ ਜਾਂਦਾ ਐ।
ਹੂੰ ਜੀ।
ਅੱਗੇ ਕੋਈ ਟਾਈਮ ਬਾਅਦ ਹੁੰਦਾ, ਉਹਨੇ ਨਾਲ ਬੰਦਾ ਕੋਈ ਪੈਰਾਂ ਤੇ ਆਪਦਾ ਖੜਾ ਹੋ ਜਾਂਦਾ ਵਾ। ਇਹ ਤਾਂ ਹਜੇ ਪੈੜੀ ਨਹੀਂ ਪੱਧਰੀ ਹੋਈ ਹੋਣੀ, ਕਈਆਂ ਤੋਂ ਰੇਤਾ ਨਹੀਂ ਚੱਕੀ ਗਈ ਹੋਣੀ, ਤੇ ਫੇਰ ਜਿੱਥੇ ਲੈ ਵੀ ਬੰਨ ਟੁੱਟੇ ਉੱਥੇ ਹਜੇ ਟੋਏ ਉਵੇਂ ਕਿੱਲੇ ਕਿੱਲੇ ਚ ਪਏ, ਹਜੇ ਉਹ ਨਹੀਂ ਪੱਧਰੇ ਹੋਏ ਤੇ ਮਗਰ ਪਾਣੀ ਫੇਰ ਆ ਗਿਆ ਤੇ ਔਖਾ ਹੋ ਜਾਂਦਾ।
ਹੂੰ ਚਲੋ ਆਪਾਂ ਅ, ਲੋਕਾਂ ਦੀ ਰਾਏ ਲੈ ਰਹੇ ਹਾਂ, ਲੋਕਾਂ ਤੋਂ ਸਵਾਲ ਲੈ ਰਹੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਮੰਤਰੀ ਸਾਹਿਬ ਕੋਲੋਂ ਇਹ ਸਾਰੇ ਸਵਾਲ ਕਰਕੇ ਉਹਨਾਂ ਤੋਂ ਜਵਾਬ ਜ਼ਰੂਰ ਲਵਾਂਗੇ। ਤੁਸੀਂ ਥੋ- ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸਰਪੰਚ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਮੌਜੂਦ ਨੇ, ਆਪਾਂ ਕਰਦੇ ਹਾਂ ਸਵਾਗਤ। ਬ- ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਸੋ ਧੰਨਵਾਦ ਜੀ ਤੁਹਾਡਾ।
ਬਾਈ ਜੀ, ਇਹ ਗੱਲ ਕਹਿ ਰਿਹਾ ਕਿ ਜਿਹੜਾ ਸਮਾਨ ਸਰਕਾਰ ਵੱਲੋਂ ਆਉਂਦਾ ਸਾਡੇ ਤੱਕ ਨਹੀਂ ਪਹੁੰਚਦਾ ਤੇ ਜਿਹੜੇ ਥੱਲੇ ਡੁੱਬੇ ਵੀ ਨਹੀਂਗੇ ਉਹਨਾਂ ਨੂੰ ਦਿੱਤਾ ਜਾ ਰਿਹਾ, ਤੁਹਾਡਾ ਕੀ ਕਹਿਣਾ?
ਬਿਲਕੁਲ ਇਹਨਾਂ ਨੂੰ ਪਹੁੰਚਿਆ ਸਮਾਨ ਸਾਰਾ।
ਹੂੰ
ਸਾਰਿਆਂ ਨੂੰ ਪਤਾ, ਸਾਰਿਆਂ ਦੇ ਸਾਹਮਣੇ ਦੇ ਗਏ ਮੰਤਰੀ ਸਾਹਿਬ ਨਾਲ ਹੀ, ਜਿੱਦਣ ਇਹਨਾਂ ਦੇ ਘਰੇ ਦੇ ਕੇ ਗਏ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਰਿਆ ਆਉਂਦਾ, ਤਰਪਾਲਾਂ ਅੱਜ ਆਈਆਂ, ਹੁਣ ਅਸੀਂ ਪੱਟੀਆਂ ਲੈ ਕੇ ਤੇ ਤੁਰੇ ਆਉਂਦੇ ਸਾਰਿਆਂ ਨੂੰ ਤਰਪਾਲਾਂ ਦੇਣੀਆਂ।
ਜੀ।
ਸਾਰਿਆਂ ਦੀ ਲਿਸਟ ਮੇਰੇ ਕੋਲ ਆ, ਜਿਨ੍ਹਾਂ ਦੇ ਨਾਂ ਲਿਖੇ ਆ, ਜਿਹੜੇ ਜਿਹੜੇ ਬੰਦੇ ਵਿੱਚ ਆ।
ਇਹ ਭਾਊ ਦਾ ਨਾਂ ਹੈਗਾ ਵਿੱਚ?
ਬਿਲਕੁਲ ਹੈਗਾ, ਮੈਂ ਸਾਰੇ ਭਰਾਵਾਂ ਦਾ ਤੁਹਾਨੂੰ ਨਾਮ ਮੈਂ ਵਿਖਾ ਦਿੰਦਾ ਆ, ਤੁਸੀਂ ਚੈੱਕ ਕਰ ਲਓ।
ਜੀ। ਜੀ ਜੀ, ਚਲੋ ਉਤਨਾ ਦੱਸ ਦਿਓ, ਉਦਾਂ ਦੱਸ ਦਿਓ।
ਨਹੀਂ, ਮੈਂ ਤੁਹਾਨੂੰ ਸਾਹਮਣੇ ਵਿਖਾਉਣਾ।
ਹਾਂ, ਭਾਊ ਦਾ ਨਾਂ ਕੀ ਹੈ? ਦਿਖਾਓ ਮੈਨੂੰ, ਨਿਰਮਲ ਸਿੰਘ ਦਾ ਨਾਂ ਹੈਗਾ ਵਿੱਚ ਜੀ? ਲਓ ਆਪਾਂ ਰਿਐਲਿਟੀ ਚੈੱਕ ਕਰਦੇ ਹਾਂ ਜੀ।
ਆ ਆ ਆ ਕਰੋ, ਨਿਰਮਲ ਸਿੰਘ ਸਾਨੂੰ ਹਰਦੀਪ ਸਿੰਘ।
ਹਾਂ, ਨਿਰਮਲ ਸਿੰਘ ਪੁੱਤਰ ਹਰਦੀਪ ਸਿੰਘ ਸਭਰਾ।
ਭਰਾ। ਸੁੱਖਾ ਸਿੰਘ।
ਠੀਕ ਹੈ ਬਾਪੂ, ਤੇਰਾ ਨਾਂ ਹੈਗਾ ਵਿੱਚ?
ਪੁੱਛੋ, ਸੁੱਖਾ ਸਿੰਘ ਇਹਦਾ ਭਰਾ ਵਾ।
ਹਾਂ।
ਕਰਮ ਸਿੰਘ ਇਹਦਾ ਭਰਾ ਵਾ, ਭਰਾ ਵਾ।
ਜੀ।
ਠੀਕ ਹੈ, ਹੈਗਾ ਸਨ of Hardeep Singh Sabra.
ਬਿਲਕੁਲ।
ਸਾਰਿਆਂ ਦਾ ਕੱਲੇ ਕੱਲੇ ਦਾ ਨਾਂ ਲਿਖ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਨ ਆਉਂਦਾ ਸਾਰਿਆਂ ਨੂੰ ਦੇਣ ਦੇ।
ਹਾਂ। ਹਾਂ। ਹਾਂ।
ਪਰ ਬੰਨੋ ਪਾਰ ਨਾ ਵੰਡੋ।
ਇੱਕ ਵੀ ਨਾ, ਇੱਕ ਵੀ ਨਾ ਇਹਦੇ ਵਿੱਚੋਂ ਇਹ ਕਹਿ ਦੇਣ ਵੀ ਆਹ ਬੰਨੋ ਇਧਰਲੇ ਬੰਨੇ ਆ ਤੇ ਅਸੀਂ ਜ਼ਿੰਮੇਵਾਰ ਇੱਕ ਵੀ ਨਾ।
ਦੱਸ ਬਾਪੂ ਹੁਣ, ਦੱਸ।
ਜਿਹੜੇ ਉਹ ਬੰਨੇ, ਜਿਹੜਾ ਉਸ ਬੰਨੇ ਬੰਨੋ ਪਾਰ ਵੰਡਿਆ ਜੋ, ਉਹ ਕੀ ਕਰਨ ਵੰਡਿਆ? ਉਹ ਬੰਦੇ ਜੇ ਦੱਸੀਏ ਤਾਂ ਬੜੀ ਨਮੂਸ਼ੀ ਹੱਥ ਤੋਂ ਸੁਣੋ ਨਾ। ਹੱਥ ਜੋੜ।
ਜਵਾਬ ਲੈ ਲਈ, ਜਵਾਬ ਲੈ ਲਈ।
ਕਿੰਨੂੰ ਕਿੰਨੇ ਵੰਡਿਆ?
ਜਿੱਦਣ ਤੂੰ ਤੋੜਾ ਤੋੜਾ ਦੇ ਗਿਆ ਸਰਪੰਚ ਸਾਹਿਬ ਸਾਨੂੰ।
ਬਿਲਕੁਲ।
ਦਿੱਤਾ ਦਿੱਤਾ ਨਹੀਂ, ਅਸੀਂ ਮੰਨਦੇ ਹਾਂ।
ਸ਼੍ਰੀਮਾਨ ਜੀ,
ਹਾਂ, ਮੈਂ ਗੱਲ ਕਰ
ਸ਼੍ਰੀਮਾਨ ਜੀ, ਜਦੋਂ ਇੱਥੇ ਅਸੀਂ ਆ ਗਏ, ਉਤਰ ਗਏ ਨਾ ਚਾਹ ਪੀਣ ਮਾੜੀਆਂ ਘਰ, ਉੱਥੋਂ ਬਜਨ ਪੱਧਰੀ ਵਾਲਾ ਕਿੰਨੇ ਕਿੰਨੇ ਤੋੜ, ਕਿਹੜੇ ਕਿਹੜੇ ਬੰਦੇ ਖੜੇ ਦੱਸੋ ਹੁਣ।
ਹਾਂਜੀ। ਬਿਲਕੁਲ ਨਹੀਂ ਆਪਾਂ ਦਿੱਤਾ ਜਿੱਥੇ ਮਰਜ਼ੀ।
ਕਿਉਂ ਨਹੀਂ ਖੜਿਆ? ਤੂੰ ਨਹੀਂ ਹੈਗੇ।
ਹਾਂ, ਮੇ- ਮੇਰੀ ਗੱਲ ਕਰੋ ਨਾ।
ਕੌਣ ਸੀ, ਕੌਣ ਸੀ? ਕੌਣ ਸੀ?
ਇਹ ਮੈਂਬਰ ਸੀ ਇਹਨਾਂ ਦਾ।
ਲਓ ਜੀ, ਮੈਂਬਰ ਸਾਹਿਬ ਆਵਾਜ਼ ਦਿਓ। ਹਾਂਜੀ ਭਾਈ ਸਾਹਿਬ, ਬੋਲੋ ਬੋਲੋ।
ਇਹ ਜਦੋਂ ਮਤਲਬ ਕੋਈ ਸਮਾਨ ਵੰਡਿਆ ਜਾ ਰਿਹਾ, ਜੇ ਕੋਈ ਆ ਕੇ ਉੱਥੇ ਹੱਥ ਕਰ ਲੈਂਦਾ ਮੈਨੂੰ ਤੋੜਾ ਦਿੱਤਾ ਜਾਵੇ, ਤੇ ਬ- ਕਿਸੇ ਨੂੰ ਮਨਾ ਵੀ ਨਹੀਂ ਕਰ ਸਕਦੇ। ਇੱਥੇ ਆਫਤ ਦੇ ਵਿੱਚ ਕੀ ਕਹੀਏ?
ਮਨ੍ਹਾ ਵੀ ਨਹੀਂ ਇਹ ਵੀ ਲੰਗਰ ਆ, ਇਹ ਵੀ ਲੰਗਰ ਇਹ ਵੀ ਲੰਗਰ।
ਲੰਗਰ ਆ। ਕਿਸੇ ਨੂੰ ਉਹਨੂੰ ਵਾਪਸ ਕਰ, ਹੁਣ ਆਪਾਂ ਪ੍ਰਸ਼ਾਦਾ ਵਰਤਾ ਰਹੇ ਹਾਂ, ਜੇ ਕੋਈ ਐਂ ਕਰਕੇ ਹੱਥ ਕਰ ਲੈਂਦਾ ਵੀ ਉਹ ਉਹ- ਉਹਨੂੰ ਕੀ ਕਵਾਂਗੇ, ਤੈਨੂੰ ਫੁਲਕਾ ਨਹੀਂ ਦੇਣਾ?
ਇਹ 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 ਤਾਂ ਉਹਨਾਂ ਲੋਕਾਂ ਨੂੰ ਚਾਹੀਦੀ ਨਾ ਵੀ ਜਿਹਦੇ ਜਿਹਦੇ ਕੋਲ ਸਭ ਕੁਝ ਹੈਗਾ।
ਉਹ ਲੈ ਨਾ ਹੋਣ, ਇਹ ਲੋਕਾਂ ਨੂੰ ਸੋਚ ਚਾਹੀਦੀ ਹੈ।
ਜਿਹੜਾ ਮ- ਪਾਣੀ ਦੇ ਵਿੱਚ ਆ, ਉਹਨੂੰ ਮਿਲਣਾ ਚਾਹੀਦਾ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ। ਦੂਜੇ ਬੰਦੇ ਵਾਸਤੇ ਜ਼ਹਿਰ ਆ, ਜੇ ਦੂਜਾ ਵੀ ਲਵੇ ਨਾ ਤਾਂ ਸਾਡੇ ਵਾਸਤੇ ਵੀ ਇਹ ਗੱਲ ਗਲਤ ਆ ਜੇ ਅਸੀਂ ਕਿਸੇ ਨੂੰ ਦਈਏ। ਜੇ ਕਿਸੇ ਮੈਂਬਰ ਨੇ ਦਿੱਤਾ ਉਹਦੀ ਬਹੁਤ ਤਗੜੀ ਗਲਤੀ ਆ ਜੇ ਸਾਡੇ ਤੋਂ ਬਗੈਰ ਦਿੱਤਾ। ਠੀਕ ਹੈ, ਅਸੀਂ ਇੱਥੋਂ ਤੱਕ ਵੰਡ ਕੇ ਅਸੀਂ ਅੱਗੇ ਚਲੇ ਗਏ ਸੀ, ਮਗਰ ਮੈਂਬਰਾਂ ਕੋਲ ਹੀ ਜੇ ਉਹਨਾਂ ਮੈਂਬਰਾਂ ਨੇ ਦਿੱਤਾ, ਮੈਂਬਰਾਂ ਦੀ ਬਹੁਤ ਗਲਤੀ। ਪਰ ਮੈਨੂੰ ਇੱਕ ਨਾ ਵੀ ਕਰਨ ਵੀ ਮੈਂ ਇੱਕ ਵੀ ਬੰਦੇ ਨੂੰ ਦਿੱਤਾ ਆ।
ਉਹ ਮੁੱਕ ਤੂੰ ਨਹੀਂਗਾ, ਅਸੀਂ ਤੇਰੇ ਕੋਲ ਨਾਂ ਲਈਏ ਜਿਹੜੇ ਬੰਦੇ ਤੋਂ ਦਿੱਤਾ।
ਹਾਂ।
ਹੁਣ ਝੋਲੀ ਤੇ ਮੂੰਹ ਵੀ ਕਰ ਲੈਣਾ ਉੱਥੋਂ ਬਾਹਰੋਂ ਵਾੜ ਕੇ ਵੀ ਮੇਰੀ ਝੋਲੀ 'ਚ ਪਾ ਦੇ। ਕਿਉਂ ਝੋਲੀ 'ਚ ਪਾਉਂਦੇ ਆ? ਕਿਉਂ ਝੋਲੀ 'ਚ ਪਾਉਂਦੇ ਆ? ਸਰ- ਮੈਂਬਰ ਨੂੰ ਪਤਾ ਨਹੀਂ। ਹੁਣ ਮੈਂਬਰ ਸਾਡਾ ਇੱਥੋਂ ਦਾ, ਇਹਨਾਂ ਬੇਕਾਂ ਦਾ, ਉਹ ਸਾਰੀਆਂ ਬੇਕਾਂ ਦਾ, ਉਹਨੂੰ ਨਹੀਂ ਪਤਾ ਵੀ ਇਹ ਬੰਦਾ ਪਿਆ ਮੇਰਾ ਮੇਰਾ ਮਰਦਰਦੀ ਆ, ਮਰਦਰਦੀ ਨੂੰ ਕਿਉਂ ਦੇਣ ਡਿਆ ਬੰਨੂ ਉਸ ਬੰਨੇ ਕਿਉਂ ਵੰਡਣਾ? ਬੇਕਾਂ ਮੈਂ ਲਿਖਾਈਆਂ ਵੀਡੀਓ, ਜਿੱਦਣ ਮੈਂ ਪਾਣੀ ਆਇਆ ਨਾ, ਜਿੱਦਣ ਮੈਂ ਸਰਪੰਚ ਦੇ ਕੋਲ ਮੈਂ ਸੱਦ ਕੇ ਵੀਡੀਓ ਆ ਘਰ ਆਪਦੇ, ਮੈਂ ਸੋਲਾਂ ਬੋਰੀਆਂ ਮੇਰੇ ਮੁੰਡੇ ਨੇ ਚੋਕਰ ਦੀਆਂ ਘੱਲੀਆਂ, ਅਸੀਂ ਅੱਠਾਂ ਘਰਾਂ 'ਚ ਵੰਡੀਆਂ ਦੋ ਦੋ ਬੋਰੀਆਂ।
ਹਾਂ ਹਾਂ
ਜਦੋਂ ਇਹ ਬੋਲਿਆ ਨਾ ਵੰਡੀਆਂ, ਉਦੋਂ ਸਰਪੰਚਾਂ ਨੇ ਫੇਰ ਮੇਰੇ ਘਰ ਪਹੁੰਚੇ ਆ।
ਜਿਹੜੇ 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 ਉਹਨੇ ਨਾਂ ਦੱਸੇ ਆ ਕਿ ਉਹ ਤੁਹਾਡੇ ਤੁਹਾਡੀ ਲਿਸਟ ਦੇ ਨਾਂ ਨਹੀਂ ਕਿ ਜਿਹੜੇ ਤੁਸੀਂ ਉਹਨਾਂ ਨੂੰ ਨਾਂ ਲਿਖਾਏ, ਉਹ ਸਾਰੇ ਨਾਂ ਉਹਨਾਂ ਨੇ ਬੋਲੇ ਨਾ ਵੀ ਇਹਨਾਂ ਨੂੰ ਮਿਲਿਆ?
ਉਹ ਹੈਗੇ ਆ ਜਿਹੜੇ ਅਸੀਂ ਨਾ ਵੀ ਐਸ ਬੰਨੇ ਬੰਨੂ ਦਿੰਦੇ ਆ, ਕਿਉਂ ਦਿੰਦੇ ਉਹ ਸੁੱਕੇ ਥਾਂ ਤੇ?
ਅੱਛਾ, ਤੁਹਾਨੂੰ ਦਿੱਕਤ ਇਹ ਆ ਵੀ ਇੱਧਰ ਜਿਹੜੇ ਨਾਂ ਦਿੱਤੇ ਉਹਨਾਂ ਨੂੰ ਮਿਲੇ ਤੇ ਜਿਹੜੇ ਬੰਦੇ ਜਿਹੜੇ ਉਧਰ ਨਜਾਇਜ਼ ਲੈ ਰਹੇ ਉਹ ਨਾ ਲੈ ਕੇ ਜਾਣ।
ਉਹ ਉਹ ਨਜਾਇਜ਼ ਫੇਰਾ ਬਿਲਕੁਲ ਉਠਾਉਣ ਤੇ ਨਾ ਨਾ ਦੇਣ। ਬੇਕਾਂ ਸਾਡੀਆਂ ਜਿਹੜੀਆਂ ਲਿਖ ਤੇ ਚਾੜ ਲੈਣਾ, ਭੁੱਲਰ ਸਾਹਿਬ ਨੂੰ ਲਿਖ ਕੇ ਦੇਣ ਪਰਚੀ ਵੀ ਆਹ ਬੇਕਾਂ ਜੋ ਜੋ ਕੋਲ ਹੋਣਾ ਇਹਨਾਂ ਨੂੰ ਕਿਲੋ ਦੇਣਾ, ਦੋ ਕਿਲੋ ਦੇਣਾ, ਦਸ ਕਿਲੋ ਦੇਣਾ।
ਜੀ। ਹਾਂ।
ਇਹਨਾਂ ਬੇਕਾਂ ਨੂੰ ਸੱਦ ਕੇ ਆਵਾਜ਼ ਮਾਰ ਕੇ ਸਾਰਿਆਂ ਨੂੰ ਦਸ ਬਾਰਾਂ ਬੇਕਾਂ ਦੋ ਤੇ ਨਾ ਫਾਇਦਾ ਇੰਨਾ ਖਰਚਾ ਕਰੋ ਤੇ ਨਾ ਲੁੱਟੋ। ਤੁਸੀਂ ਲੁੱਟੇ ਜਾਂਦੇ ਜੋ।
ਪਿਛਲੀ ਵਾਰ ਸਾਡੇ ਨਾਲ ਵੀ ਹੋਈ ਆ।
ਹਾਂ, ਬੋਲੋ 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 ਗੱਲ ਆਪਣੀ।
ਬਾਈ ਤੈਨੂੰ ਮੈਂ ਦੱਸਦਾ, ਸਿੱਧੀ ਤੇ ਗੱਲ ਹੀ ਝੂਠ ਨਹੀਂ ਮਾਰਦੇ ਯਾਰ। ਅਸੀਂ ਉਹਨੇ ਮੋਗੇ ਤੋਂ ਬਾਈ, ਅਸੀਂ ਪਿਛਲੀ ਵਾਰ ਆਏ ਸੀ, ਚਾਰ ਪੰਜ ਟਰਾਲੇ ਚਾਰ ਦੇ ਲੈ ਗਏ ਗੱਠਾਂ ਵਾਲੇ।
ਹਾਂ।
ਜਿੱਦਾਂ ਲੋਕ ਪੰਜ ਸੱਤ ਪਸ਼ੂ ਦਿਖਾ ਕੇ ਨਾ ਕਹਿੰਦੇ ਬਾਈ ਸਾਡੇ ਉਧਰ ਘਰ ਡੁੱਬ ਗਏ ਆ, ਐ ਹੋ ਗਿਆ, ਇੰਨਾ ਨੁਕਸਾਨ ਹੋ ਗਿਆ, ਕੋਈ ਤਾਂ ਟਰਾਲੀ ਭਰ ਕੇ ਲਗਿਆ ਵਾ, ਕੋਈ ਆਟੋ ਤੇ ਲੈ ਗਿਆ, ਯਾਨੀ ਕਿ ਵੀ ਸਾਨੂੰ ਬੰਨ ਦੇ ਨੇੜੇ ਤੋਂ ਆਉਣ ਹੀ ਨਹੀਂ ਦਿੱਤਾਗਾ।
ਅੱਛਾ, ਮਤਲਬ ਇਹ ਨਜਾਇਜ਼ ਹੋ ਰਹੀ ਆ।
ਪਿਛਲੀ ਵਾਰ ਸਾਡੇ ਨਾਲ ਇਹ ਹੋਈ ਆ। ਹੋ ਰਹੀ ਆ ਬਾਈ ਜੀ, ਅਸੀਂ ਆਪ ਖੁਦ ਕਹਿੰਦੇ ਆ। ਪਿਛਲੀ ਵਾਰ ਮੋਗੇ ਤੋਂ ਅਸੀਂ ਆਏ ਆ, ਸਾਡੇ ਛੇ ਟਰਾਲੇ ਹੋਰ ਲੋਡ ਕੀਤੇ ਖੜੇ, ਚਾਰ ਦੇ ਵੀ ਤੂੜੀ ਦੇ ਵੀ।
ਮੋਗੇ ਤੋਂ ਤੁਸੀਂ ਆਏ ਹੋ? ਵਾਹ, very
ਅਸੀਂ ਪਹਿਲਾਂ ਇੱਕ ਟਰਾਲਾ ਇਹ ਤਾਂ ਲੈ ਕੇ ਆਏ ਆ ਵੀ ਸਾਨੂੰ ਪਤਾ ਲੱਗੇ ਵੀ ਕਿੱਥੇ ਲੋਕਾਂ ਦੀ ਮੁਸੀਬਤ ਉੱਥੇ ਪਹੁੰਚਦਾ ਹੋਵੇ। ਪਿਛਲੀ ਵਾਰ ਅਸੀਂ ਸਾਰੇ ਪਿੰਡਾਂ 'ਚ ਦੇ ਗਏ ਆ ਤੇ ਪਰ ਇੱਥੋਂ ਤੱਕ ਸਾਨੂੰ ਪਹੁੰਚਣ ਨਹੀਂ ਦਿੱਤਾ ਕਿਸੇ ਨੇ। ਮੰਡੀਆਂ ਜਾ ਕੇ ਕਿਤੇ ਦਸ ਪਸ਼ੂ ਖੜੇ, ਕਿਤੇ ਪੰਦਰਾਂ ਖੜੇ, ਬਸ ਇਹੀ ਕਹਿੰਦੇ ਸਾਡਾ ਹੀ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਸਾਨੂੰ ਹੁਣ ਕੀ ਪਤਾ ਹੀ ਨਵੇਂ ਬੰਦਿਆਂ ਨੂੰ, ਅਸੀਂ ਕਿਹੜੇ ਇੱਥੇ ਦਰਿਆ ਦੇ ਨੇੜੇ ਰਹਿੰਦੇ ਆ।
ਹਾਂ।
ਅਸੀਂ ਤਾਂ ਹੁਣ ਮੁਸੀਬਤ ਆਈ ਆ ਕਿ ਇਹੀ ਆ, ਪੰਜਾਬ ਦਾ ਪੰਜਾਬ ਹੀ ਇੱਕ ਦੂਜੇ ਦੀ ਬਾਂਹ ਫੜਦਾ, ਸਰਕਾਰਾਂ ਨਹੀਂ ਫੜਦੀਆਂ।
ਤੁਸੀਂ ਤੁਸੀਂ ਸਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਇੱਕ ਅਪੀਲ ਕਰ ਸਕਦੇ ਹੋ ਬਾਈ ਏਦਾਂ ਨਾ।
ਅਸੀਂ ਤਾਂ ਇਹ ਅਪੀਲ ਕਰ ਸਕਦੇ ਹਾਂ ਵੀ ਜਿਹੜੇ ਬੰਦੇ ਇਸ ਟਾਈਮ ਆ ਦਰਿਆ 'ਚ ਨਾ ਡੁੱਬੇ ਹੋਏ ਆ, ਜਿਨ੍ਹਾਂ ਕੋਲੇ ਕੋਈ ਮੁਸੀਬਤ ਆ ਹੁਣ ਉਹਨਾਂ ਦੇ ਪਹੁੰਚੀ ਹੋਈ ਆ, ਉਹਨਾਂ ਤੱਕ ਪਹੁੰਚ ਲੈਣ ਦਿਓ। ਤੁਸੀਂ ਤਾਂ ਪਹਿਲਾਂ ਹੀ ਰੱਜੇ ਆ। ਪਿਛਲੀ ਵਾਰ ਇਹ ਵੀ ਹੋ ਸਕਦਾ ਜੀ ਜਿਹੜਾ ਚਾਰ ਲੋਕਾਂ ਨੇ ਦਿੱਤਾ ਨਾ ਰਾਸ਼ਨ ਦਿੱਤਾ, ਹੋ ਸਕਦਾ ਲੋਕਾਂ ਨੇ ਵੇਚਿਆ ਵੀ ਹੋਵੇ।
ਓਹੋ ਹੋ।
ਵੇਚਿਆ।
ਸੌ ਪਰਸੈਂਟ ਹੀ ਗਾਰੰਟੀ ਦਿੰਦੇ ਵੇਚਿਆ ਵੀ ਹੋਊਗਾ। ਆਹ ਵੇਲੋ ਉੱਨੀ ਫੁੱਟਾ ਟਰਾਲਾ ਤੇ ਉੱਨੀ ਫੁੱਟਾ ਟਰਾਲੇ ਸਾਡੇ ਕੋਲੇ ਚਾਰ ਟਰਾਲੇ ਸੀਗੇ, ਚਾਰੇ ਲੋਡ ਸੀ ਗੱਠਾਂ ਦੇ, ਤੇ ਇਹ ਸਾਰੇ ਇੱਧਰਲੇ ਪਿੰਡਾਂ ਨੇ ਲਵਾ ਲਏ।
ਯਾਰ ਇਹ ਸਾਡੇ ਪੰਜਾਬ ਦੀ ਤਸਵੀਰ ਤਾਂ ਨਹੀਂ ਸੀ ਵੀ ਅਸੀਂ ਇਧਰੋਂ ਲੈ ਕੇ ਦਾਨ ਲੈ ਕੇ ਤਾਂ ਅਗਲੇ ਬੰਨੇ ਵੇਚ ਦਈਏ।
ਹੋ ਸਕਦਾ ਬਈ ਇਹ ਤਾਂ ਸਾਡੇ ਪਿੰਡਾਂ 'ਚ ਆ ਜੇ ਨਾ, ਸਾਡੇ ਪਿੰਡ ਦੇ ਹਜੇ ਵੀ ਇੱਕ ਦੂਜੇ ਦੀ ਬਾਂਹ ਫੜ ਲੈਂਦੇ ਯਾਰ ਉਹ ਗਰੀਬ ਨੂੰ ਮਿਲਿਆ ਨਹੀਂਗਾ ਦੇ ਦੇਣ। ਪਰ ਇੱਧਰ ਅਸੀਂ ਦੇਖ ਲਿਆ ਵੀ ਇੱਧਰਲੇ ਲੋਕ ਆਪ ਦਾ ਆਪ ਹੀ ਢਿੱਡ ਪਾਲਦੇ, ਦੂਜੇ ਨੂੰ ਕਿਸੇ ਨੂੰ ਨਹੀਂ ਦਿੰਦੇ ਕੁਛ।
ਇਹ ਮਾਝੇ ਵਾਲੇ ਕਰ ਰਹੇ ਆ।
ਅਸੀਂ ਆਪ ਖੁਦ ਬਈ ਚਾਰ ਟਰਾਲੇ ਪੰਜ ਲਾ ਕੇ ਗਏ, ਹਜੇ ਵੀ ਸਾਡੇ ਕੋਲ ਵੀਡੀਓ ਫੋਨ 'ਚ ਪਈਆਂ, ਜੇ ਝੂਠ ਆ ਤਾਂ ਅਸੀਂ ਦਿਖਾਉਣ ਨੂੰ ਤਿਆਰ। ਅਸੀਂ ਇੱਕ ਟਰਾਲਾ ਤਾਂ ਕੀ ਲੈ ਕੇ ਆਏ ਵੀ ਸਾਨੂੰ ਪਹੁੰਚ ਤਾਂ ਦੇ ਦਿਓ, ਬੰਨ ਤਾਂ ਪਹੁੰਚ ਨਹੀਂ ਦਿੰਦਾ ਬਈ। ਪਹਿਲਾਂ ਹੀ ਰੋਕ ਲੈਂਦੇ ਆ, ਪੰਜ ਪਸ਼ੂ ਦਿਖਾ ਕੇ ਕਹਿੰਦੇ ਸਾਡੇ ਤਾਂ ਬਹੁਤ ਨੁਕਸਾਨ ਹੋ ਗਿਆ ਜੀ, ਇੰਨੇ ਕਿੱਲੇ ਝੋਨਾ ਮਰ ਗਿਆ, ਇੰਨੇ ਪੱਠੇ ਮਰ ਗਏ ਜੀ, ਇਹ ਹੋ ਗਿਆ ਉਹ ਹੋ ਗਿਆ। ਹੁਣ ਸਾਨੂੰ ਨਵੇਂ ਬੰਦਿਆਂ ਨੂੰ ਕੁਛ ਨਹੀਂ ਪਤਾ ਜੀ, ਅਸੀਂ ਕਿਹੜੇ ਤੱਕ ਪਹੁੰਚਦੇ ਹਾਂ। ਆਪਾਂ ਤਾਂ ਇਹ ਉਹਨਾਂ ਨੂੰ ਕਹਿੰਦੇ ਵੀ ਬੇਨਤੀ ਇਹੀ ਕਰਦੇ ਹਾਂ ਵੀ ਜਿੰਨਾ ਨੁਕਸਾਨ ਹੋਇਆ ਨਵੇਂ ਬੰਦੇ ਨੂੰ ਉੱਥੇ ਪਹੁੰਚਣ ਦਿਆ ਕਰੋ। ਅਸੀਂ ਇੱਕ ਬੰਦੇ ਦਾ ਧੰਨਵਾਦ ਕਰਦੇ ਹਾਂ ਬਾਈ ਦਾ, ਵਿਚਾਰੇ ਦਾ ਪਤਾ ਨਹੀਂ ਕਿਹੜਾ ਪਿੰਡ ਆ, ਉਹ ਸਾਨੂੰ ਮੋਟਰਸਾਈਕਲ ਦੇ ਇੱਥੋਂ ਤੱਕ ਛੱਡ ਕੇ ਆ, ਆਹ ਟਰੈਕਟਰ ਦੇ ਮੂਹਰੇ ਸਾਡੇ ਲਾ ਕੇ ਨਾ, ਉਹ ਕਹਿੰਦਾ ਬਾਈ ਜੀ ਰਾਹ 'ਚ ਕਿਤੇ ਨਾ ਲਾਇਓ, ਲੋਕਾਂ ਨੇ ਰੋਕਿਆ ਵੀ ਸਾਨੂੰ, ਅਸੀਂ ਰੋਕਿਆ ਨਹੀਂ ਟਰੈਕਟਰ, ਉਹ ਬੰਦਾ ਸਾਨੂੰ ਇੱਥੋਂ ਤੱਕ ਛੱਡ ਗਏ।
ਇੱਕ ਬੰਦਾ ਤਾਂ ਕਹੀ ਜਾਂਦਾ ਮੂਹਰੇ ਰਾਹ ਇੱਕ ਬੰਦਾ ਤਾਂ ਮੂਹਰੇ ਕਹੀ ਜਾਂਦਾ ਬਈ ਰਾਹ ਹੀ ਬੰਦ ਆ, ਗਾਂ ਗਾਂ ਟਰਾਲਾ ਨਹੀਂ ਜਾਂਦਾ।
ਹਾਂ ਹਾਂ ਬੋਲੋ ਬੋਲੋ। ਰਾਹ ਹੀ
ਫਿਰ ਉਹ ਬੰਦਾ ਸਾਨੂੰ ਲੈ ਕੇ ਇੱਥੇ ਭਾ ਕੇ ਇੱਥੋਂ ਤਾਈਂ ਛੱਡ ਕੇ ਗਿਆ, ਨਾਲੇ ਰਾਹ ਦਿਖਾ ਕੇ ਲੈ ਗਿਆ।
ਇਹ ਸ਼ਰਮ ਦੀ ਗੱਲ ਹੈ, ਇਹ ਬਹੁਤ ਹੀ ਸ਼ਰਮਨਾਕ ਤਸਵੀਰਾਂ ਨੇ ਤੇ ਸ਼ਰਮਨਾਕ ਗੱਲਾਂ ਨੇ, ਖਾਸ ਕਰਕੇ ਮਾਝੇ ਵਾਲਿਆਂ ਦਾ। ਤੇ ਮਾਝੇ ਵਾਲੇ ਤਾਂ ਯਾਰ ਉਹ ਆ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਝੱਲਿਆ ਤੇ ਇੱਕ ਰਾਸ਼ਨ ਬਦਲੇ ਰਾਸ਼ਨ ਬਦਲੇ ਇੰਨੀ ਬੇਇੱਜ਼ਤੀ, ਮੈਂ ਸਮਝਦਾ ਵੀ ਇਹਦੋਂ ਵੱਡੀ ਜਿਹੜੀ ਆ ਉਹ ਸ਼ਰਮ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਵਾਸਤੇ ਤਸਵੀਰ ਆ ਜਿਹੜੇ ਲੋਕ ਨਜਾਇਜ਼ ਕਰ ਰਹੇ ਨੇ, ਜਿਨ੍ਹਾਂ ਦਾ ਕੋਈ ਇੱਕ ਤਿਲ ਮਾਤਰ ਵੀ ਨੁਕਸਾਨ ਨਹੀਂ ਹੋਇਆ। ਤੇ ਸਮਾਜ ਸੇਵੀ ਵੀਰਾਂ ਨੇ ਖੁਦ ਕਿਹਾ ਕਿ ਸਾਡੇ ਟਰੈਕਟਰ ਡੱਕ ਡੱਕ ਕੇ ਲੋਕ ਮਾੜਾ ਮੋਟਾ ਨੁਕਸਾਨ ਦਿਖਾ ਕੇ ਤੇ ਕਈ ਤਰ੍ਹਾਂ ਦਾ ਰਾਸ਼ਨ ਲੈ ਕੇ ਵੇਚ ਵੀ ਦਿੱਤਾ। ਇਹ ਪਿਛਲੀਆਂ ਤਸਵੀਰਾਂ ਸੀ। ਬਹੁਤ ਸ਼ਰਮ ਵਾਲੀ ਗੱਲ ਹੈ, ਇਹਦੋਂ ਵੱਡੀ ਸ਼ਰਮ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।